ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹਨੇ ਵੀਡੀਓ ਦੇਖਦੇ ਆ। ਆਪਾਂ ਆਹ ਚਿਨਾਈ ਲਾਉਣ ਲੱਗਦੇ ਆ ਕੰਧ ਦੀ, ਤੇ ਇਹ ਟੁੱਟ ਲਾ ਕੇ ਹਟੇ ਆ ਤੇ ਇਹਦਾ ਲੈਵਲ ਕੱਢਿਆ, ਤੇ ਹੁਣ ਆਪਾਂ ਇਹਦੀ ਚਿਨਾਈ ਲਾਉਣ ਲੱਗਦੇ ਆ। ਚਲਾਉਂਦੇ ਆ ਕੰਮ, ਅਗਲਾ ਪ੍ਰੋਸੈਸ ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਜੀ, ਦੋ ਰਦੇ ਲਾਤੇ ਆਪਾਂ। ਤਕਰੀਬਨ ਆਪਾਂ ਨੂੰ ਪੌਣਾ ਘੰਟਾ ਹੋ ਗਿਆ ਲੱਗਿਆ ਨੂੰ। ਲਓ ਜੀ, ਤਕਰੀਬਨ ਆਪਣੇ ਦਸ ਰਦੇ ਲੱਗ ਗਏ। ਦਸ ਰਦਿਆਂ ਦੇ ਵਿੱਚ ਤਕਰੀਬਨ ਅੱਠ ਸੌ ਚਾਲੀ ਕਿੱਟਾਂ ਲਾਤੀਆਂ ਆਪਾਂ ਤੇ ਅੱਠ ਸੌ ਚਾਲੀ। ਤੇ ਅੱਜ ਦੀ ਵੀਡੀਓ ਦੀ ਵੀ ਆਪਣੀ ਇੱਥੇ ਸਮਾਪਤੀ ਆ। ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਰਸਾਵੇਂ ਲੰਮੇ ਹੋ ਗਏ ਹੁਣ ਤੇ ਟਾਈਮ ਵੀ ਪੌਣੇ ਪੰਜ ਦਾ ਹੋ ਗਿਆ, ਤੇ ਆਪਾਂ ਵੀ ਬਸ ਪਾਉਣੇ ਆ ਚਾਲੇ। ਸੂਰਜ ਵੀ ਥੱਲੇ ਨੂੰ ਜਾਂਦਾ ਹੁਣ ਭੱਜਿਆ।